ਹੁਣ ਜੇਕਰ ਕੋਈ ਵੀ ਸੱਜਣ ਆਪਦੇ ਕੰਮਕਾਰ ਨੂੰ ਵਧਾਉਣਾ ਚਾਹੁੰਦਾ ਤਾਂ website design ਕਰਾਉਣੀ ਚਾਹੁੰਦਾ ਤਾਂ ਵੈਬਸਾਈਟਾਂ design ਕਰਨ ਵਾਸਤੇ ਬਹੁਤ ਕਮਾਲ ਦੀ ਮਹਾਰਤ ਹਾਸਲ ਕਰ ਲਈ ਆ। ਮੁੰਡਾ 6-7 ਮਹੀਨੇ ਤੋਂ ਲਗਾਤਾਰ ਸੌਫਟਵੇਅਰ ਨਾਲੇ ਬਣਾ ਰਿਹਾ ਸੀ, ਨਾਲੇ ਰਾਤ ਨੂੰ website design ਕਰਨ ਦਾ ਕੰਮ ਸਿੱਖ ਰਿਹਾ ਸੀ। ਇਸ ਵਕਤ ਪੂਰਾ ਪਰਫੈਕਟਲੀ ਵੈਬਸਾਈਟਾਂ ਬਣਾ ਚੁੱਕਿਆ। ਮਤਲਬ ਅਸੀਂ 5-6 ਵੈਬਸਾਈਟਾਂ ਜਿਹੜੀਆਂ ਉਹ ਸੇਲ ਕਰ ਚੁੱਕੇ ਹਾਂ। ਤੇ ਸੱਜਣੋਂ, ਕੋਈ ਵੀ ਸੱਜਣ website ਬਣਾਉਣੀ ਚਾਹੁੰਦਾ ਤੇ ਕਿਹੋ ਜਿਹੀ website ਬਣਾਉਂਦਾ? ਪ੍ਰੀਤ, ਪੁੱਛੀਏ ਫਿਰ ਗੱਭਰੂ ਨੂੰ। ਗੱਭਰੂ ਕਾ ਕਿੰਨੇ ਲਾਈਨਾਂ ਦੀ ਕੋਡਿੰਗ ਹੋ ਜਾਂਦੀ ਹੈ, ਪਹਿਲਾਂ ਐਂ ਦੱਸ ਪੁੱਤ।
ਇਹ 'ਚ ਮਾਮਾ ਜੀ ਆਪਣੀ 20 ਤੋਂ 30 ਹਜ਼ਾਰ ਲਾਈਨ ਦੀ ਕੋਡਿੰਗ ਹੋ ਜਾਂਦੀ ਆ ਕੰਪਲੀਟ, ਜੇ ਹਾਈ ਲੈਵਲ ਬਣਾਉਣੀ ਆ।
ਪੂਰੀ ਹਾਈ ਲੈਵਲ ਬਣਾਉਣੀ ਆ।
ਹਾਂਜੀ, ਵੀ ਜੇ ਪੂਰੀ ਹਾਈ ਲੈਵਲ, ਸਾਰੇ ਪੇਮੈਂਟ ਮੈਥਡ, ਸਾਰੀ ਚੀਜ਼ ਐਡ ਕਰਨੀ ਆ ਵਿੱਚ ਆਪਾਂ। ਸਾਰਾ ਡੈਸ਼ਬੋਰਡ ਕ੍ਰੀਏਟ ਕਰਨਾ ਇਹਦਾ, ਜਿਹੜਾ ਸਾਹਮਣੇ ਵਾਲਾ ਹੁੰਦਾ। ਹਾਂਜੀ ਹਾਂਜੀ
ਦਿਸੂਗਾ। ਪ੍ਰੀਤ, ਇੱਧਰਲੇ ਪਾਸੇ ਆ, ਇੱਕ website ਤੂੰ ਸਾਨੂੰ ਦਿਖਾ ਸਕਦਾ ਹੈ ਜਿਹੜੀ ਆਪਾਂ ਬਣਾਈ ਆ, ਗੁਰਦੀਪ ਹੋਣਾ ਵਾਸਤੇ ਬਣਾਈ ਆ। ਇਹ website ਬਣੀ ਹੋਈ ਆ।
ਹਾਂ ਹਾਂਜੀ।
ਇਹਦਾ 1 ਬਾਈ 1 ਮੈਨੂੰ ਸਾਰਾ ਕੁਝ ਦੱਸ ਵੀ ਕਿੱਥੇ ਕੀ ਹੁੰਦਾ ਆ। ਜਿਹੜੀ ਸਾਹਮਣੇ ਫੋਟੋ ਆ, ਇਹਨੂੰ ਇਹ ਫੋਟੋ ਆਮ ਤੌਰ ਤੇ ਪੁੱਤ ਜਦੋਂ ਇਹ ਫੋਟੋ website ਵਾਲੇ ਲਾ ਦਿੰਦੇ ਆ ਤਾਂ ਇਹ ਫੋਟੋ ਪੱਕੇ ਤੌਰ ਤੇ ਲੱਗੀ ਰਹਿੰਦੀ ਹੈ ਜਾਂ website ਵਾਲਾ ਹੀ ਬਦਲ ਸਕਦਾ ਇਹਨੂੰ, ਮਾਲਕ ਬਦਲ ਸਕਦਾ ਹੁੰਦਾ?
ਇਹ ਫੋਟੋ ਚੱਲਣਗੀਆਂ ਆਪਣੀਆਂ। ਹਾਂਜੀ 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 ਮਾਮਾ ਜੀ, ਇਹ ਆਪਣੇ ਵਾਲੇ 'ਚ ਫੀਚਰ ਪੈ ਜਾਂਦਾ ਗਾ। ਵੈਸੇ ਤਾਂ ਜੇ ਆਪਾਂ ਕਿਸੇ ਹੋਰ ਤੋਂ ਬਣਵਾਉਣੇ ਆ, ਕਈ ਵਾਰੀ ਇਹ ਫੀਚਰ ਨਹੀਂ ਆਉਂਦਾ।
ਹੂੰ
ਉਹ ਕਹਿੰਦੇ ਆ, ਉਹ ਇਹ ਨਾ ਮਾਮਾ ਜੀ ਕੋਡਿੰਗ ਲਿਖ ਕੇ ਉਹਦਾ URL ਪਾਉਣਾ ਪੈਂਦਾ ਆਪਾਂ ਨੂੰ, ਵੈਬ ਫੋਟੋ ਫੇਰ ਚੜ੍ਹਦੀ ਆ ਉੱਤੇ।
ਹੂੰ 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 ਹੂੰ
ਇਹ 'ਚ ਆਪਾਂ ਕੀ ਕਰ ਸਕਦੇ ਹਾਂ, ਉਹ ਮਾਲਕ ਕਦੋਂ ਵੀ ਇਹਦੀ ਫੋਟੋ ਚੇਂਜ ਕਰ ਸਕਦਾ ਵਿਦਆਊਟ ਆਪਣੀ, ਆਪਾਂ ਕੁਛ ਵੀ ਨਹੀਂ ਕਰਨਾ। ਉਹ ਆਪਦੇ ਹਿਸਾਬ ਨਾਲ ਚੇਂਜ ਕਰ ਸਕਦੇ ਆ, ਫੋਟੋ ਵੀ ਚੇਂਜ ਕਰ ਸਕਦੇ, ਵੀਡੀਓ ਵੀ, ਕੁਛ ਵੀ ਚੇਂਜ ਕਰ ਸਕਦੇ।
ਇਹ ਆ ਗਿਆ ਕਵਰ। ਕਵਰ ਤੋਂ ਥੱਲੇ ਚੱਲ ਗਏ, ਉਦੋਂ ਥੱਲੇ ਚੱਲ ਗਏ।
ਹਾਂਜੀ ਹਾਂਜੀ। ਇੱਕ ਤਾਂ ਮਾਮਾ ਜੀ ਇੱਥੇ ਐਕਸਪਲੋਰ ਨਾਓ ਦਾ ਬਟਨ ਮਿਲ ਜਾਂਦਾ ਵੀ ਇਹਦੇ ਨਾਲ ਆਪਾਂ ਸਿੱਧਾ ਸਟੋਰ 'ਚ ਪਹੁੰਚ ਜਾਂਦੇ ਹਾਂ।
ਜੀ ਜੀ।
ਬਾਕੀ ਇੱਥੇ ਆਪਣੇ ਜਿਹੜੇ ਜ਼ਿਆਦਾ ਪ੍ਰੋਡਕਟ ਵਿਕਣਗੇ, ਉਹ ਸਾਰੇ ਇੱਥੇ ਡਿਸਪਲੇ ਹੋਣਗੇ ਵੀ ਫਿਲਹਾਲ ਹਜੇ ਇਹ ਪ੍ਰੋਡਕਟ ਊਂ ਚੜ੍ਹਾਏ ਹੋਏ ਆ।
ਕੋਈ ਕੱਪੜਾ ਹੋਵੇ, ਕੋਈ ਪ੍ਰੋਟੀਨ ਦਾ ਹੋਵੇ, ਕੋਈ ਕੁਛ ਵੀ, ABC ਕੁਛ ਵੀ ਹੋ ਸਕਦਾ ਆ।
ਹਾਂ ਹਾਂਜੀ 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 ਹਾਂਜੀ
ਤਾਂ ਜਸਟ ਆਪਾਂ ਫੋਟੋ ਉਦਾਂ ਲਾ ਦਿੱਤੀਆਂ ਜੀ।
ਹਾਂਜੀ। ਬਾਕੀ ਆਹ ਸੋਸ਼ਲ ਮੀਡੀਆ ਆਈਕਨ ਆ।
ਇਹ ਕਿੱਧਰ? ਇਹ ਇੱਧਰਲੇ ਪਾਸੇ।
ਹਾਂਜੀ ਹਾਂਜੀ, ਇਹ ਸਕਰੀਨ 'ਤੇ ਪਰਮਾਨੈਂਟ ਹੀ ਰਹਿਣਗੇ ਇੱਧਰਲੀ ਸਾਈਡ।
ਹੂੰ
ਇਹਨਾਂ ਨੂੰ ਆਪਾਂ ਬੰਦ ਵੀ ਕਰ ਸਕਦੇ ਹਾਂ ਵੀ ਇਹ ਪੱਕੇ ਨਾ ਰਹਿਣ, ਵੀ ਇਹ ਸਿਰਫ ਉੱਤੇ ਵਾਲੀ ਸਾਈਡ ਹੀ ਰਹਿਣ।
ਹੂੰ
ਉਹ ਚੀਜ਼ ਆਪਣੇ ਹਿਸਾਬ ਨਾਲ ਕਰ ਸਕਦੇ ਹਾਂ, ਜਿਵੇਂ ਆਪਣੇ ਕਲਾਇੰਟ ਨੂੰ ਚਾਹੀਦੀ ਹੈ।
ਨਹੀਂ ਨਹੀਂ, ਜਿਵੇਂ ਮਤਲਬ ਕਹਿਣ ਤੋਂ ਭਾਵ ਵੀ ਇੱਥੇ ਫੇਸਬੁੱਕ ਤੇ ਅਗਲਾ ਕਲਿੱਕ ਕਰੂਗਾ ਤਾਂ ਜਿਹੜੇ ਬੰਦੇ ਦੀ website ਆ ਉਹਦੀ ਫੇਸਬੁੱਕ ਤੇ ਜਾਊਗਾ ਬੰਦਾ।
ਹਾਂਜੀ ਹਾਂ ਹਾਂਜੀ ਹਾਂਜੀ, ਉਹ ਲਿੰਕ ਕਰ ਸਕਦੇ ਹਾਂ ਆਪਾਂ।
ਉਹਦੇ ਇੰਸਟਾਗ੍ਰਾਮ ਤੇ ਕਲਿੱਕ ਕਰੂਗਾ ਤਾਂ YouTube ਤੇ ਕਲਿੱਕ ਕਰੂਗਾ ਤਾਂ ਉਹਦੇ YouTube ਤੇ ਪਹੁੰਚ ਜਾਊਗਾ।
ਹਾਂਜੀ, ਉਹ ਉੱਤੇ ਪਹੁੰਚ ਜੂਗਾ।
ਇਹ ਹੋ ਗਿਆ website ਦਾ ਆਹ ਆਈਕਨ ਹੋ ਗਏ।
ਹਾਂਜੀ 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 ਹਾਂਜੀ
ਪੁੱਤ, ਪੇਮੈਂਟ ਮੈਥਡ, ਮਤਲਬ ਮੰਨ ਕੇ ਚੱਲੋ ਵੀ ਮੈਨੂੰ ਆਹ ਪ੍ਰੋਡਕਟ ਕੱਪੜੇ ਪਸੰਦ ਆ ਗਏ, ਮੈਂ ਇੱਥੋਂ ਕਲਿੱਕ ਕਰ ਲਿਆ ਤਾਂ ਉਹਦਾ ਪੇਮੈਂਟ ਮੈਥਡ ਕਿਵੇਂ ਉਹਦੇ ਨਾਲ ਲੱਗ ਜਾਊਗਾ?
ਹਾਂਜੀ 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 ਮਾਮਾ ਜੀ, ਪੇਮੈਂਟ ਮੈਥਡ ਇਹ 'ਚ ਮਤਲਬ ਬਹੁਤ ਸਾਰੇ ਮਿਲ ਜਾਂਦੇ ਆਪਾਂ ਨੂੰ। ਪੇਪਾਲ ਇੰਟਰਨੈਸ਼ਨਲ ਵਾਲੇ ਸਾਰੇ ਮਿਲ ਜਾਂਦੇ ਆ, ਆਪਣੇ ਇੰਡੀਆ ਦੇ ਸਾਰੇ ਮਿਲ ਜਾਂਦੇ ਆ, ਹੋਰ ਜਿਹੜੇ ਦੇਸ਼ਾਂ 'ਚ ਚੱਲਦੇ ਆ ਉਹ ਸਾਰੇ ਮਿਲ ਜਾਂਦੇ ਆ ਆਪਾਂ ਨੂੰ।
ਹੂੰ
A to Z ਸਾਰੇ ਪੇਮੈਂਟ ਮੈਥਡ ਮਿਲ ਜਾਂਦੇ ਆ।
ਹੂੰ
ਐਂ ਨਹੀਂ ਵੀ ਆਪਣਾ ਕੋਈ ਵੀ ਪੇਮੈਂਟ ਮੈਥਡ, ਇਹ 'ਚ ਜਿੰਨੇ ਵੀ ਸਾਰੇ ਪੇਮੈਂਟ ਮੈਥਡ ਹੁੰਦੇ ਆ ਉਹ ਸਾਰੇ ਹੀ ਮਿਲ ਜਾਂਦੇ ਆ।
ਉਹ ਤੇਰੀ website ਤੇ ਲੱਗਣਗੇ। ਆ ਜਿਵੇਂ ਆ ਕੁਆਂਟੀਟੀ ਆਪਾਂ ਇੱਕ ਸਿਲੈਕਟ ਕਰ ਲਈ, ਜੇ ਇੱਥੇ ਮੈਂ 5 ਕਰਤਾ ਤਾਂ ਉੱਥੇ ਪੇਮੈਂਟ ਆਟੋਮੈਟਿਕ 5 ਗੁਣਾ ਵੱਧ ਜੂਗੀ।
ਹਾਂਜੀ, ਕੋਈ ਮਰਜ਼ੀ ਲਵਾ ਲਓ। ਹਾਂ ਹਾਂ ਹਾਂਜੀ ਹਾਂਜੀ, ਜਿਵੇਂ ਇੱਥੇ ਜਦੋਂ ਆਪਾਂ ਐਡ ਟੂ ਕਾਰਟ ਇਹ 15 ਨੂੰ ਕਰਾਂਗੇ ਤਾਂ ਉੱਧਰ ਜਾ ਕੇ ਪੇਮੈਂਟ ਉਨੀ ਹੋ ਜੂ। ਜਿਵੇਂ ਆਹ ਦੇਖੋ, ਸਭ ਟੋਟਲ ਇੰਨਾ ਹੋ ਗਿਆ ਆਪਣਾ ਇੱਥੇ ਵੀ ਆਹ ਇੰਨੇ ਦਾ ਪ੍ਰਾਈਜ਼ ਆ, ਇੰਨੇ ਆਪਣੀ ਕੁਆਂਟੀਟੀ ਆ ਅਤੇ ਆਹ ਟੋਟਲ ਇੰਨਾ ਗਾ।
ਉਹ ਸਟਾਕ ਸਟੂਕ ਉਵੇਂ ਹੀ ਚੜੂਗਾ, ਜਿੰਨੇ ਸਟਾਕ 'ਚ ਹੋਣਗੇ ਉਨੇ ਦਿਖਾਊਗਾ।
ਹਾਂਜੀ
ਹਾਂ, ਤੇ ਇੱਕ ਗੱਲ ਇਹ ਆ ਵੀ ਜਿਵੇਂ ਮੰਨ ਕੇ ਚੱਲੋ ਵੀ ਇੱਕ ਤਾਂ ਇਹ ਹੋ ਗਿਆ, ਉਹਦੇ ਵਾਸਤੇ ਪੇਮੈਂਟ ਵੀ ਹੋ ਗਈ, ਤੇ ਇੱਕ ਬਹੁਤ ਵਾਰੀ ਵੈਬਸਾਈਟਾਂ ਨੂੰ ਲੋਕ ਹੈਕ ਕਰ ਲੈਂਦੇ ਆ ਜਾਂ ਉਸ ਤਰ੍ਹਾਂ ਦੀ ਪ੍ਰੋਬਲਮ ਤਾਂ ਨਹੀਂ ਆਊਗੀ?
ਹਾਂ ਹਾਂਜੀ ਹਾਂ। ਨਹੀਂ, ਉਸ ਤਰ੍ਹਾਂ ਦੀ ਪ੍ਰੋਬਲਮ ਆ ਇਹ 'ਚ ਜਮਾਂ ਵੀ ਨਹੀਂ ਆਉਣੀ, ਕਿਉਂਕਿ ਇਹ 'ਚ ਕਈ ਵਾਰੀ ਕੀ ਹੁੰਦਾ, ਇੰਸਪੈਕਟ ਕਰਕੇ ਕਈ ਵਾਰੀ ਕੋਡ ਵੀ ਖੁੱਲ੍ਹ ਜਾਂਦੇ ਆ ਵੈਬਸਾਈਟਾਂ ਦੇ। ਇਹ 'ਚ ਆਪਾਂ ਇੰਸਪੈਕਟ ਕਰਕੇ ਕੋਡ ਵੀ ਨਹੀਂ ਖੋਲ੍ਹ ਸਕਦੇ ਇਹ website ਦਾ।
ਕਿਉਂ ਨਹੀਂ ਖੋਲ ਸਕਦਾ? ਕੀ ਕਰਤਾ ਤੂੰ ਇਹੋ ਜਿਹਾ?
ਇਹ 'ਚ ਮੈਂ ਸਿਕਿਉਰਿਟੀ ਲਾਈ ਆ ਉਸ ਹਿਸਾਬ ਦੀ ਕਿ ਇਹ 'ਚ ਇੱਕ ਕਾਪੀਰਾਈਟ ਕਲੇਮ ਵੀ ਹੈ ਵੀ ਜੇ ਕੋਈ ਕਾਪੀ ਕਰਦਾ ਗਾ।
ਸਾਡੀ website ਦੇ ਸੇਮ website ਬਣਾਉਂਦਾ।
ਹਾਂਜੀ ਹਾਂਜੀ, ਤਾਂ ਉਹ 'ਤੇ ਕਾਪੀਰਾਈਟ ਕਲੇਮ ਲੱਗੂਗਾ, ਜਿਵੇਂ ਆਪਣੇ ਹੋਰ ਵੀ ਸੋਫਟਵੇਅਰਾਂ 'ਤੇ ਵੀ ਲੱਗਦਾ, ਉਸ ਹਿਸਾਬ ਦੀ ਚੀਜ਼ ਆ ਵੀ ਜੇ ਕੋਈ ਵੀ ਬੰਦਾ ਕਾਪੀ ਕਰਦਾ ਚੀਜ਼ ਨੂੰ ਤਾਂ ਉਹ 'ਤੇ ਕਾਪੀਰਾਈਟ ਕਲੇਮ ਜਾਂਦਾ ਗਾ ਉਹਨਾਂ 'ਤੇ।
ਹੂੰ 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 ਅੱਛਾ, ਜੇ ਕਿਸੇ ਬੰਦੇ ਨੇ website ਨੂੰ ਆਪਦੀ ਨੂੰ ਥੋੜਾ ਜਿਹਾ ਐਡਵਰਟਾਈਜ਼ ਕਰਨਾ, ਇੱਕ ਤਾਂ ਸੋਸ਼ਲ ਮੀਡੀਆ ਅਕਾਊਂਟ ਹੋ ਗਏ, ਸਾਡੇ ਵਰਗਿਆਂ ਨੂੰ ਕਹਿ ਦਿੰਦਾ ਵੀ ਭਾਈ ਤੁਸੀਂ ਸਾਡੀ website ਦੀ ਮਸ਼ਹੂਰੀ ਕਰ ਦਿਓ।
ਹਾਂਜੀ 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 ਹਾਂਜੀ
ਇੱਕ ਹੁੰਦਾ ਗੂਗਲ ਆਪਣੇ ਆਪ ਐਡਵਰਟਾਈਜ਼ ਕਰਦਾ ਹੁੰਦਾ, ਉਹ ਹੋ ਜੂਗੀ ਇਹ?
ਹਾਂਜੀ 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 ਹਾਂਜੀ, ਉਹ ਚੀਜ਼ ਵੀ ਹੋ ਜਾਂਦੀ ਹੈ ਇਹ 'ਚ। ਆਪਾਂ ਕਸਟਮ ਡੋਮੇਨ ਵੀ ਰੱਖ ਸਕਦੇ ਹਾਂ ਕੁਛ ਕਸਟਮ ਡੋਮੇਨ 'ਚ। ਇੱਕ ਤਾਂ ਆਪਾਂ ਆਪਦੇ ਹਿਸਾਬ ਨਾਲ ਡੋਮੇਨ ਰੱਖ ਸਕਦੇ ਹਾਂ, ਇੱਕ ਇਹ 'ਚ ਹੋਰ ਵੀ ਫੀਚਰ ਆ ਜਾਂਦਾ।
ਹੂੰ
ਆਪਾਂ ਜੋ ਜੋ ਇਹਦੇ ਇੱਕ ਸਾਈਡ ਆ ਇਹਦੀ, ਉਹ 'ਚ ਆਪਾਂ ਜੋ ਜੋ ਲਿਖਾਂਗੇ, ਜਿਵੇਂ ਇਹ 'ਚ ਮੈਂ ਪੰਜ ਛੇ ਚੀਜ਼ਾਂ ਲਿਖੀਆਂ ਹੋਈਆਂ ਵੀ ਜੇ ਕੋਈ ਪੰਜਾਬੀ ਸੂਟ ਸਰਚ ਕਰੂਗਾ, ਕਿਉਂਕਿ ਇਹ ਪੰਜਾਬੀ ਸੂਟ ਵਾਲੀ website ਆ, ਜੇ ਕੋਈ ਉਹ ਸਰਚ ਕਰੂ ਤਾਂ ਵੀ ਇਹ website ਆਊਗੀ।
ਹੂੰ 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 ਅੱਛਾ।
ਜੇ ਕੋਈ ਲੈਸ ਸਰਚ ਕਰੂਗਾ, ਉਹ 'ਚ ਵੀ ਇਹ website ਆਊਗੀ।
ਹੂੰ
ਜੇ ਕੋਈ ਹੋਰ ਪ੍ਰੋਡਕਟ ਸਰਚ ਕਰੂ, ਉਹ 'ਚ ਵੀ ਇਹ ਪੰਜਵੇਂ ਛੇਵੇਂ ਨੰਬਰ 'ਤੇ ਉਹ 'ਚ ਵੀ website ਆ ਜਾਣੀ ਆ ਆਪਣੀ।
ਮਤਲਬ ਪਹਿਲੇ ਪਹਿਲੇ ਚਾਰਾਂ ਪੰਜਾਂ, ਮਤਲਬ ਕਹਿਣ ਤੋਂ ਭਾਵ ਇਹਨੂੰ website ਨੂੰ ਇਕੱਲਾ ਬਣਾਇਆ ਹੀ ਨਹੀਂ, ਗੂਗਲ ਤੇ ਇਹ ਸਭ ਤੋਂ ਪਹਿਲਾਂ ਸਰਚ 'ਚ ਕਿਵੇਂ ਆਵੇ ਇਹ ਵੀ ਕੀਤਾ।
ਹਾਂਜੀ ਹਾਂਜੀ ਵੀ ਹਾਂਜੀ ਵੀ ਹਾਂਜੀ ਹਾਂਜੀ, ਵੀ ਉਹ ਸਰਚ ਜੇ ਬੰਦਾ ਕੋਈ ਉਹ ਚੀਜ਼ ਪਾਊਗਾ ਤਾਂ ਆਪਣੀ website ਵੀ ਆਊਗੀ ਸਾਹਮਣੇ।
ਕਹਿੰਦੇ ਵੀ ਉਹ ਵੈਬਸਾਈਟਾਂ ਵਾਲੇ ਲੋਕ ਬਹੁਤ ਅਮੀਰ ਹੋ ਜਾਂਦੇ ਆ ਜਿਹੜੀ ਪਹਿਲੇ ਪੰਨੇ ਤੇ ਆਉਣ ਲੱਗ ਜੇ ਸਰਚ ਦੇ ਵਿੱਚ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ
ਤੇ ਮਤਲਬ ਇਹ ਕਰਤਾ ਤੂੰ ਵੀ ਇਹ ਉਹ ਪਹਿਲੇ ਪੰਨੇ ਤੇ ਆ ਜੂਗੀ।
ਹਾਂਜੀ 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 ਹਾਂਜੀ
ਮਤਲਬ ਜਿਹੜਾ ਡੋਮੇਨ ਕੀਤਾ ਵੀ ਆਮ ਤੌਰ ਤੇ ਡੋਮੇਨ ਹੁੰਦਾ www.sukhjinder.co.in ਐਵੇਂ ਦੇ ਹੁੰਦੇ ਆ,
ਹਾਂਜੀ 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 ਹਾਂਜੀ, ਜਾਂ HTTP ਵਿੱਚ ਲਿੰਕ ਦੇ ਉਹ ਲੱਗ ਜਾਂਦਾ।
ਉਹ ਹੁੰਦਾ।
ਹਾਂਜੀ, ਪਰ
ਤਾਂ ਜਿਹੜਾ ਤੂੰ ਕਸਟਮ ਦੀ ਗੱਲ ਕਰਦਾ, ਉਹ ਕਸਟਮ ਐਵੇਂ ਹੋ ਜਾਊਗਾ ਕਿ ਸੁਖਜਿੰਦਰ ਲੋਪੋ ਲਿਖਤਾ ਤੇ ਸਿੱਧਾ ਲਿੰਕ ਹੀ ਬਣ ਗਿਆ।
ਹਾਂ ਹਾਂਜੀ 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 ਹਾਂਜੀ, ਸੁਖਜਿੰਦਰ ਲੋਪੋ ਲਿਖਤਾ, ਲਿੰਕ ਵੀ ਕਿਸੇ ਨੂੰ ਭੇਜਾਂਗੇ ਤਾਂ ਵੀ HTTP ਮੂਹਰੇ ਨਹੀਂ ਲੱਗਣਾ।
ਹੂੰ
ਵੀ ਇਹ ਚੀਜ਼ ਬਹੁਤ ਘੱਟ ਲੋਕ ਕਰਦੇ ਆ ਆਪਣੀ ਇਸ ਚੀਜ਼ 'ਚ। ਆਪਣੇ ਕੀ ਆ, ਆਪਾਂ ਜੇ ਲਿੰਕ ਭੇਜਿਆ ਉਹਦੇ ਮੂਹਰੇ HTTP ਨਹੀਂ ਲੱਗਣਾ, ਲਾਈਨਾਂ ਨਹੀਂ ਲੱਗਣੀਆਂ, ਸਿੱਧਾ ਸੁਖਜਿੰਦਰ ਲੋਪੋ 'ਤੇ ਕਲਿੱਕ ਕਰਨਗੇ, ਉਹ website ਖੁੱਲ੍ਹ ਜੂਗੀ।
ਹੂੰ
ਜਾਂ ਆਪਾਂ ਜਿਹੜਾ ਡੋਮੇਨ ਹੋਊਗਾ ਉਹ 'ਚ ਵੀ WWW ਨਹੀਂ ਲਾ ਸਕਦੇ, ਵੀ ਆਏਂ ਨਹੀਂ ਆਪਾਂ ਨੂੰ ਵੀ ਲਾਉਣਾ ਹੀ ਪੈਣਾ।
ਹੂੰ
ਜੇ ਆਪਾਂ ਖਰੀਦਾਂਗੇ ਕਿਤੋਂ ਡੋਮੇਨ ਹੋਰ ਵੀ ਖਰੀਦਦੇ ਹਾਂ ਜਾਂ ਲਾਉਂਦੇ ਹਾਂ ਡੋਮੇਨ ਨਾਲ, ਉਹ ਚੀਜ਼ 'ਚ ਉਹ WWW ਲਾਉਂਦੇ ਆ, ਫਿਰ ਲਾਸਟ 'ਤੇ .com ਜਾਂ .in ਲਾਉਂਦੇ ਆ।
ਹੂੰ ਹੂੰ
ਆਪਣੇ ਉਹ ਚੀਜ਼ ਨਹੀਂ, ਆਪਣੇ ਸਿੱਧਾ ਨਾਮ ਲਿਖ ਦਿਉ, ਉਹਦਾ ਹੀ ਵੀ ਡੋਮੇਨ ਬਣ ਜਾਂਦਾ ਵਾ।
ਹੂੰ ਉਹਦਾ ਵੀ ਡੋਮੇਨ ਬਣ ਜਾਊਗਾ।
ਹਾਂਜੀ ਹਾਂਜੀ
ਇੱਕ ਗੱਲ ਹੋਰ, ਜਿਵੇਂ ਇਹ ਤਾਂ ਇੱਕ ਤਾਂ ਹੋ ਗਈ ਗੂਗਲ ਨੂੰ
ਹਾਂਜੀ
ਗੂਗਲ, ਜੇ ਤੁਸੀਂ ਚਾਹੋਗੇ ਤਾਂ ਗੂਗਲ ਨੂੰ ਵੀ ਕਹਿ ਦਿਓਗੇ ਵੀ ਸਾਡੀ ਇਹਨੂੰ ਮੂਹਰੇ ਲੈ ਕੇ ਆ।
ਹਾਂਜੀ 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 ਹਾਂਜੀ
ਇੱਕ ਹੋ ਗਿਆ ਕਿ ਇੱਕ ਤਾਂ ਹੋ ਗਿਆ ਗੂਗਲ ਨੂੰ ਐਡ ਦੇਣਾ, ਇੱਕ ਹੁੰਦਾ ਗੂਗਲ ਤੋਂ ਐਡ ਲੈਣਾ।
ਹਾਂਜੀ ਹਾਂਜੀ, ਉਹ ਵੀ ਹੈ।
ਇਹ ਗੂਗਲ ਤੋਂ ਐਡ ਲੈ ਸਕੂਗੀ?
ਹਾਂਜੀ, ਉਹ ਟਰੈਫਿਕ ਦੇ ਹਿਸਾਬ ਨਾਲ, ਜਿਵੇਂ 500 ਬੰਦਾ ਜੇ ਇਹ 'ਚ ਆਉਂਦਾ ਗਾ।
ਨਿੱਤ ਆਉਂਦਾ 500 ਬੰਦਾ ਜੇ ਨਿੱਤ ਵਿਜ਼ਿਟ ਕਰਦਾ ਤਾਂ ਇਹ ਸਾਨੂੰ ਪੈਸੇ ਦੇਊਗੀ।
ਹਾਂਜੀ ਹਾਂਜੀ ਹਾਂਜੀ, ਜਾਂ 500 ਬੰਦੇ ਨੇ ਇਹ 'ਚ ਲੌਗਇਨ ਕਰਿਆ, 500 ID ਜੇ ਇਹ 'ਚ ਲੌਗਇਨ ਹੋ ਗਈ, ਜਿਵੇਂ ਇੱਥੇ ਲੌਗਇਨ ਹੋਈ ਹੋਈ ID।
ਇਹ ਗੂਗਲ ਰਾਹੀਂ ਚੱਲਦੀ ਹੈ।
ਹੂੰ।
ਹਾਂਜੀ, ਉਸ ਹਿਸਾਬ ਨਾਲ ਇਹ ਗੂਗਲ ਦੀ ID ਹੈ। ਜੇ 500 ਬੰਦਿਆਂ ਨੇ ਇਹ 'ਚ ਲੌਗਇਨ ਵੀ ਕਰ ਲਿਆ, ਕਿਉਂਕਿ ਇਹ ਸਭ ਤੋਂ ਪਹਿਲਾਂ ਜਦੋਂ website ਚਲਾਵਾਂਗੇ ਇਹ ਲੌਗਇਨ ਮੰਗੂਗਾ ਆਪਣਾ, ਅਤੇ ਜੇ 500 ਬੰਦਿਆਂ ਨੇ ਲੌਗਇਨ ਕਰ ਲਿਆ ਤਾਂ ਇਸ 'ਚ ਆਪਾਂ ਨੂੰ ਗੂਗਲ ਐਡਵਰਟਾਈਜ਼ ਦੀ ਆਪਸ਼ਨ ਆਊਗੀ ਵੀ ਆਪਾਂ ਲਾਉਣੀ ਚਾਹੁੰਦੇ ਹਾਂ ਕਿ ਨਹੀਂ।
ਅੱਛਾ। ਹੂੰ। ਉਹ ਗੂਗਲ ਐਡਸੈਂਸ ਲੱਗ ਜੂਗਾ।
ਹਾਂ ਹਾਂਜੀ
ਜਿਵੇਂ ਹੁਣ ਬਹੁਤ ਸਾਰੇ ਮੁੰਡੇ ਆਰਟੀਕਲ ਲਿਖਦੇ ਹੁੰਦੇ ਆ, ਕਹਾਣੀਆਂ ਲਿਖਦੇ ਹੁੰਦੇ ਆ, ਤਾਂ ਜੇ ਮੰਨ ਕੇ ਚਲੋ ਆਰਟੀਕਲ ਪੜ੍ਹਨ ਬੰਦਾ ਆਊਗਾ ਤਾਂ ਉਹ ਪੜ੍ਹਨ ਦੇ ਉਹਨੂੰ ਪੈਸੇ ਮਿਲਣਗੇ ਲੇਖਕ ਨੂੰ।
ਹਾਂਜੀ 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 ਹਾਂਜੀ
ਐਵੇਂ ਹੀ ਹੋਊਗਾ ਨਾ ਪ੍ਰੀਤ? ਇਹਨੂੰ ਲੌਗਇਨ ਕਰਨ ਦਾ ਤਰੀਕਾ ਕੀ ਹੈ? ਐਜ਼ ਏ ਕਸਟਮਰ ਲੌਗਇਨ ਕਰਕੇ ਉਸ ਤੋਂ ਬਾਅਦ ਸਾਨੂੰ ਕੀ ਫਾਇਦਾ ਮਿਲੂਗਾ?
ਹਾਂ,
ਮਤਲਬ ਸਾਨੂੰ ਕਿਵੇਂ ਉਹਦਾ ਪਤਾ ਲੱਗੂਗਾ ਮੇਰੇ ਕੋਲ ਕਿੰਨੇ ਬੰਦੇ ਹੋ ਗਏ?
ਜਿਵੇਂ ਆਹ ਦੇਖੋ। ਹਾਂ ਹਾਂਜੀ, ਜਿਵੇਂ ਮੈਂ ਇਹ 'ਚ ਲੌਗ ਆਊਟ ਕਰ ਲੈਂਦਾ ਇੱਕ ਵਾਰੀ ਆਪਣੀ ID ਜਿਹੜੀ ਇਹ ਬਣੀ ਹੋਈ ਹੈ ਇਹ 'ਚ।
ਹੂੰ। ਅੱਛਾ, ਮਤਲਬ ਇਹ ਤੂੰ ਇੱਕ ਇਹ website ਬਣਾ ਕੇ।
ਹਾਂਜੀ, ਜਿਵੇਂ ਆਹ ਦੇਖੋ, ਆਹ ਲੌਗ ਆਊਟ ਹੋ ਗਈ ਆਪਣੀ ID।
ਹੂੰ
ਹੁਣ ਇਹ 'ਚ ਜੇ ਆਪਾਂ ਲੌਗਇਨ ਕਰਨਾ, ਇੱਥੇ ਉੱਪਰ ਹੀ ਆ ਜੂਗੀ। ਆਪਣੀ ID ਬਣਾਉਣੀ ਹੈ, ਜੇ ਆਪਾਂ ਪਰਮਾਨੈਂਟ ਕਸਟਮਰ ਬਣਨਾ ਗਾ ਹੈ ਨਾ, ਜਾਂ ਫਿਰ ਇੱਕ ਅੱਧੀ ਵਾਰੀ ਵਿਜ਼ਿਟ ਕਰਾਂਗੇ ਤਾਂ ਵੀ, ਉਹ ਜੇ ਆਲਰੇਡੀ ਆ ਮੈਂਬਰ ਤਾਂ ਵੀ ਲੌਗਇਨ ਕਰ ਸਕਦੇ ਹਾਂ।
ਹੂੰ ਹੂੰ ਹੂੰ
ਆਪਣਾ ਡਾਟਾ ਕਿਧਰੇ ਨਹੀਂ ਜਾ ਸਕਦਾ।
ਹੂੰ ਹੂੰ ਹੂੰ
ਆਪਾਂ ਜੋ ਚੀਜ਼ ਖਰੀਦੀ ਆ, ਵੇਚੀ ਆ, ਉਹ ਸਾਰੀ ਚੀਜ਼ ਇਹ 'ਚ ਰਹੂ ਜੇ ਆਪਾਂ ਇਹਦੇ ਮੈਂਬਰ ਆ ਪਹਿਲਾਂ ਤੋਂ।
ਹੂੰ।
ਜੇ ਆਪਾਂ ਨਹੀਂ ਹੈਗੇ, ਇੱਥੇ ਸਾਈਨ ਅਪ ਵਿਦ ਗੂਗਲ ਕਰਕੇ ਇੱਥੇ ਆਪਾਂ ਕੋਈ ਵੀ ID ਹਾਂਜੀ
ਹਾਂ, ਉਹ ਤਾਂ ਹੋ ਗਿਆ, sign up ਵਾਲਾ ਤਾਂ ਹੋ ਗਿਆ। ਸਾਈਨ ਇਨ ਕਰੀ, ਸਾਈਨ ਇਨ, ਲੌਗ ਇਨ ਕਰੀ, ਲੌਗ ਇਨ ਕਰ ਲਈ।
ਹਾਂਜੀ, ਜਿਵੇਂ ਇੱਥੇ ਲੌਗਇਨ ਕਰਕੇ, ਲੌਗਇਨ ਵਿਦ ਗੂਗਲ, ਇੱਥੇ ਆਪਾਂ ਉਹੀ ਸੇਮ ID ਚਲਾ ਲੈਂਦੇ ਹਾਂ ਆਪਣੀ।
ਹੂੰ।
ਆ ਦੇਖੋ। ਹਾਂਜੀ ਹਾਂਜੀ, ਉਹ ਸੇਮ ID।
ਆਪਾਂ ਲੌਗ ਇਨ ਹੋ ਗਏ ਸਾਈਟ ਤੇ। ਹੁਣ ਇਹ ਮਾਲਕ ਨੂੰ ਕੀ ਪਤਾ ਲੱਗੂਗਾ ਵੀ ਕਿੰਨੇ ਬੰਦੇ ਮੇਰੇ ਕੋਲੇ ਹੈਗੇ? ਉਹਨੂੰ ਪਤਾ ਲੱਗੂਗਾ ਐਜ਼ ਏ ਓਨਰ?
ਹਾਂਜੀ, ਉਹ 'ਚ ਮੈਂਬਰ ਵੀ ਪਤਾ ਲੱਗਣਗੇ, ਲਾਈਵ ਵਿਜ਼ਿਟਰ ਵੀ ਪਤਾ ਲੱਗਣਗੇ। ਐਂ ਨਹੀਂ ਕਿ ਉਹ ਕੋਈ ਘੱਟ ਵੱਧ।
ਹੂੰ
ਅਸੀਂ ਕੱਲ੍ਹ ਜਿਵੇਂ ਪ੍ਰੈਕਟੀਕਲ ਵੀ ਕਰਕੇ ਦੇਖਿਆ, ਜਦੋਂ ਹੀ ਫੋਨ 'ਤੇ ਨਾਲ ਦੇ 'ਤੇ ਚਲਾਇਆ, ਉਦੋਂ ਹੀ ਇਹ 'ਚ ਲਾਈਵ ਵਿਜ਼ਿਟਰ ਸ਼ੋਅ ਹੋਣ ਲੱਗ ਗਏ।
ਹੂੰ ਹੂੰ। ਅੱਛਾ, ਮੈਨੂੰ ਇਹ ਵੀ ਪਤਾ ਲੱਗੂਗਾ ਵੀ ਮੇਰੇ ਕਿੰਨਿਆਂ ਬੰਦਿਆਂ ਨੇ ਮੇਰੇ ਕੋਲੇ ਆ ਕੇ ਵਿਜ਼ਿਟ ਕੀਤਾ।
ਹਾਂਜੀ, ਵੀ ਇਹ 'ਚ ਜਿੰਨੇ ਹਾਂਜੀ ਹਾਂਜੀ, ਜੇ ਕਿਸੇ ਦੀ ID ਬਣੀ ਹੋਈ ਆ ਤਾਂ ਉਹ ID show ਕਰੂ ਵੀ ਇਸ ਨਾਮ ਦੇ ਬੰਦੇ ਨੇ ਤੁਹਾਡੇ ਨਾਲ।
ਹੂੰ।
ਜੇ ਕਿਸੇ ਦੀ ID ਨਹੀਂ ਬਣੀ ਤਾਂ ਉਹ ਫੋਨ ਦਾ ਮਾਡਲ ਸ਼ੋਅ ਹੋਊਗਾ, ਜਿਵੇਂ ਕਿਸੇ ਦਾ ਆਈਫੋਨ ਜਾਂ ਐਂਡਰੋਇਡ, ਉਹ ਸਾਰੀ ਚੀਜ਼ ਸ਼ੋਅ ਹੋਊਗੀ ਵੀ।
ਉਹਨੇ ਕੀ ਖਰੀਦਿਆ, ਕਿੰਨਾ ਖਰੀਦਿਆ ਹੁਣ ਤੱਕ ਆਪਣੇ ਤੋਂ,
ਹਾਂਜੀ ਹਾਂਜੀ ਹਾਂਜੀ, ਉਹ ਸਾਰਾ ਰਿਕਾਰਡ ਇਹ 'ਚ ਰਹੂਗਾ।
ਰਿਕਾਰਡ ਇਹ 'ਚ ਰਹੂਗਾ। ਇੱਕ ਗੱਲ ਹੋਰ ਆ, ਜਿਵੇਂ ਆਮ ਤੌਰ ਤੇ ਆਪਾਂ ਪੇਟੀਐਮ ਦੇ ਵੋਲਟ 'ਚ ਪੈਸੇ ਰੱਖ ਲੈਂਦੇ ਆ, ਇਹਦੇ 'ਚ ਵੀ ਕੋਈ ਉਸ ਤਰ੍ਹਾਂ ਦੀ ਆਪਸ਼ਨ ਹੈਗੀ ਆ ਕਿ ਸਾਡੇ ਪੈਸੇ ਰੱਖ ਸਕੇ?
ਹਾਂਜੀ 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 ਹਾਂਜੀ, ਜਿਵੇਂ ਆਹ ਦੇਖੋ ਮਾਈ ਵਾਲਟ, ਇਹ 'ਚ ਆਪਾਂ ਆਪਦੇ ਪੈਸੇ ਇਹ 'ਚ ਸਟੋਰ ਕਰਕੇ ਰੱਖ ਸਕਦੇ ਹਾਂ।
ਹੂੰ
ਜਿਵੇਂ ਜੇ ਆਪਾਂ ਨੂੰ ਪੇਮੈਂਟ ਨਹੀਂ ਕਰਨੀ ਆਉਂਦੀ ਕਿਸੇ ਨੂੰ, ਉਹ ਆਪਦੇ ਵਾਲਟ 'ਚੋਂ ਕਿਸੇ 'ਚੋਂ ਪੈਸੇ ਪਵਾ ਲੂਗਾ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਕੋਈ ਵੀ ਚੀਜ਼ ਖਰੀਦਣੀ ਹੈ ਤਾਂ ਡਾਇਰੈਕਟ ਮਾਈ ਵਾਲਟ 'ਚੋਂ ਸੇਵ ਕਰਕੇ ਪੈਸੇ ਉਹਨਾਂ ਕੋਲ ਪ੍ਰੋਡਕਟ ਆ ਜਾਊ, ਪੈਸੇ ਜਾਂ ਆਪਣੇ ਕੋਲ ਆ ਜਾਣਗੇ।
ਕਸਟਮਰ ਨੂੰ ਕੋਈ
ਹਾਂਜੀ
ਹੂੰ।
ਸਮੱਸਿਆ ਉਹ 'ਚ ਗੱਲਬਾਤ ਲਈ ਚੈਟ ਵੀ ਦਿੱਤੀ ਹੈ, ਚੈਟ GPT।
ਹਾਂਜੀ ਹਾਂਜੀ, ਵੀ ਜੇ ਕਿਤੇ ਵੀ ਕੋਈ ਸਮੱਸਿਆ ਆ ਗਈ, ਜਦੋਂ ਆਪਾਂ ਡੋਮੇਨ ਨਾਲ ਕਨੈਕਟ ਕਰਤਾ ਇਹਨੂੰ, ਇਹਦੀ AI ਵੀ ਉਦੋਂ ਹੀ ਚੱਲ ਪੈਣੀ ਆ।
ਹਾਂ, ਅੱਛਾ ਅੱਛਾ ਅੱਛਾ। ਹੂੰ ਹੂੰ ਹੂੰ।
ਜਦੋਂ ਹੀ ਆਪਾਂ ਇਹਨੂੰ ਕੋਈ ਵੀ ਮੈਸੇਜ ਭੇਜਿਆ, ਇਹ ਆਪਾਂ ਨੂੰ ਵਧੀਆ ਤਰੀਕੇ ਨਾਲ ਟਰੀਟ ਕਰੂਗੀ।
ਅੱਛਾ।
ਜੇ ਇਹਨੂੰ ਕਿਹਾ ਸਟੋਰ ਖੋਲ੍ਹੋ ਤਾਂ ਇਹ ਸਟੋਰ ਖੋਲ੍ਹ ਕੇ ਦਊਗੀ।
ਅੱਛਾ, ਮਤਲਬ ਕਹਿਣ ਤੋਂ ਭਾਵ ਇਹ ਓਨਰ ਦੀ ਹੈਲਪ ਲਈ ਆ।
ਹਾਂਜੀ। ਹਾਂਜੀ, ਓਨਰ ਦੀ ਹੈਲਪ ਲਈ ਵੀ ਤੇ ਕੋਈ ਕਸਟਮਰ ਆਉਂਦਾ ਉਹਦੀ ਵੀ ਹੈਲਪ।
ਤਾਂ ਜਿਵੇਂ ਉਹਨੇ ਕਹਿੰਦਾ ਲਾਲ ਰੰਗ ਦਾ ਸੂਟ ਚਾਹੀਦਾ ਯਾਰ
ਅੱਛਾ ਅੱਛਾ ਅੱਛਾ
ਹਾਂਜੀ।
ਮੈਨੂੰ ਲੈਸ ਵਾਲਾ,
ਅੱਛਾ ਅੱਛਾ, ਓਕੇ ਓਕੇ Okay okay.
ਹਾਂ।
ਉਹਨੇ ਕੱਢ ਦੇਣਾ।
ਅਸੀਂ ਇਸ website ਨਾਲ ਡਾਇਰੈਕਟ ਚੈਟ ਵੀ ਕਰ ਸਕਦੇ ਹਾਂ।
ਹਾਂਜੀ, ਵੀ ਇਹਨੂੰ ਚੈਟ ਕਰਕੇ ਕਹਿ ਦੇਣਾ ਵੀ
ਜਿਵੇਂ ਆਪਾਂ ਉਹ ਲੀੜੇ ਵਾਲੇ ਨੂੰ ਆਣੇ ਮੈਨੂੰ ਲਾਲ ਰੰਗ ਦਾ ਸੂਟ ਦਿਖਾ ਦੇ, ਇਹ ਫਿਰ ਉਵੇਂ
ਹੂੰ ਹੂੰ
ਹਾਂਜੀ, ਵੀ ਸਾਨੂੰ ਇਸ ਵਰਾਇਟੀ 'ਚ, ਇਸ ਕਲਰ 'ਚ ਜਾਂ ਇਸ ਕੱਪੜੇ 'ਚ ਉਹ ਚੀਜ਼ ਲਿਖ ਕੇ
ਦਿਖਾਊਗੀ ਕੱਢ ਕੇ।
ਹੂੰ
ਉਹ ਸਾਰੀਆਂ ਚੀਜ਼ਾਂ ਮੂਹਰੇ ਲੈ ਆਊ।
ਵੀ ਮੈਨੂੰ ਕਾਟਨ ਦਾ ਲਾਲ ਰੰਗ ਦਾ ਸੂਟ ਚਾਹੀਦਾ, ਫਿਰ ਇਹਨੇ ਕੱਢ ਦੇਣਾ।
ਹਾਂਜੀ।
ਆ ਹੋ ਗਈ ਪ੍ਰੋਫਾਈਲ, ਆ ਹੋ ਗਿਆ ਮਾਈ ਆਰਡਰ।
ਹਾਂਜੀ। ਹਾਂਜੀ।
ਇਹ ਐਜ਼ ਏ ਕਸਟਮਰ ਖੋਲੀ ਹੋਈ ਆਪਾਂ, ਐਜ਼ ਏ ਕਸਟਮਰ ਨੂੰ ਐਵੇਂ ਦਿਸੂਗਾ।
ਹਾਂਜੀ। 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 ਹਾਂਜੀ।
ਮਾਈ ਬਲੌਕ ਕਮੈਂਟਸ, ਜਿਹੜੇ ਮੈਂ ਕਮੈਂਟ ਕੀਤੇ ਹੋਏ ਆ, ਮੈਂ ਚੰਗੇ ਮਾੜੇ।
ਹਾਂਜੀ, ਮੈਂ ਜਿੰਨੇ ਕਮੈਂਟ ਕਰੇ ਆ, ਹਾਂਜੀ, ਬਲੌਗ, ਹਾਂਜੀ, ਲਾਈਕਸ। ਜਿਵੇਂ ਜੇ ਕੋਈ ਚੀਜ਼ ਸੇਵ ਵੀ ਕਰਨੀ ਆ ਤਾਂ ਇੱਥੇ ਲਾਈਕ ਕਰਕੇ ਛੱਡ ਦਿਓ ਵੀ ਬਾਅਦ ਚੋਂ ਖਰੀਦਣੀ ਹੈ।
ਫੋਟੋ ਨੂੰ।
ਜਿਵੇਂ ਆਪਾਂ YouTube 'ਤੇ ਹੁੰਦਾ ਲਾਈਕ ਕਰ ਦਿੰਦੇ ਹਾਂ, ਵੀਡੀਓ ਉੱਥੇ ਆ ਜਾਂਦੀ ਹੈ।
My address, my subscription, my account, ਵੀ ਜਿਹੜਾ ਮੇਰੇ ਵਾਲਟ 'ਚ ਕਿੰਨੇ ਪੈਸੇ ਪਏ ਆ, ਮੋਰ।
ਹਾਂਜੀ। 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 ਹਾਂਜੀ, ਇਹ ਤੋਂ ਸੈਟਿੰਗ ਤੇ ਨੋਟੀਫਿਕੇਸ਼ਨ ਵੀ ਕਰ ਸਕਦੇ ਹਾਂ।
ਤੇ ਇਹ ਤਾਂ ਹੋ ਗਿਆ ਐਜ਼ ਏ ਕਸਟਮਰ ਕਿ ਕਸਟਮਰ ਨੂੰ ਕਿਵੇਂ ਦਿਸੂਗਾ।
ਹਾਂਜੀ।
ਐਜ਼ ਏ ਓਨਰ ਕਿਵੇਂ ਦਿਸੂਗਾ? ਓਨਰ ਨੂੰ ਕੀ ਕੀ ਦਿਸੂਗਾ ਇਹਦੇ ਵਿੱਚ?
ਹਾਂਜੀ, ਓਨਰ ਨੂੰ ਜਿਵੇਂ ਇਸ ਹਿਸਾਬ ਦਾ ਡੈਸ਼ਬੋਰਡ ਦਿਖੂਗਾ ਆਪਣਾ।
ਹਾਂ, ਓਨਰ ਕੀ ਕੀ ਦੇਖ ਸਕਦਾ ਹੋਊਗਾ, ਕੀ ਕੀ ਕਰ ਸਕਦਾ ਹੋਊਗਾ?
ਹਾਂਜੀ, ਓਨਰ ਇੱਥੋਂ ਹੋਮ 'ਚ ਜਾ ਕੇ ਆਪਣੀ website ਦਾ ਕੋਈ ਵੀ ਚੇਂਜ ਕਰ ਸਕਦਾ ਇੱਥੋਂ। ਜਿਵੇਂ ਆਹ ਦੇਖੋ, ਸਾਈਟ ਸੈਸ਼ਨ 4 ਜਾਣਿਆਂ ਨੇ ਕੱਲ੍ਹ ਵਿਜ਼ਿਟ ਕਰਿਆ ਇਹਨੂੰ, ਟੋਟਲ ਸੇਲ ਕਿੰਨੀ ਹੈ, ਇਹ ਸਾਰੀ ਚੀਜ਼ ਸ਼ੋਅ ਹੋਊਗੀ।
ਹਾਂ, ਅੱਛਾ।
ਜਿਵੇਂ ਹੁਣ ਲਾਈਵ ਵਿਜ਼ਿਟਰ ਆਪਾਂ ਉੱਧਰ ਚੱਲੇ ਸੀ, ਇੱਥੇ ਲਾਈਵ ਵਿਜ਼ਿਟਰ ਸ਼ੋਅ ਹੋਈ ਜਾਂਦਾ।
ਆਹ ਦੇਖ ਪ੍ਰੀਤ, ਲਾਈਵ ਵਿਜ਼ਟਰ ਸ਼ੋ ਹੋ ਜਾਂਦਾ, ਕਿਉਂਕਿ ਆਪਾਂ ਉਧਰੋਂ ਸੁਖਦੇਵ ਕੌਰ ਨਾਂ ਦੀ ਇੱਕ ਆਈਡੀ ਹੈ ਜਿਹੜੀ ਉਹ।
ਹਾਂਜੀ, ਆਹ ਦੇਖੋ, ਆਹ ਦੇਖੋ। ਹਾਂਜੀ। ਹਾਂਜੀ, ਬਰਾਊਜ਼ਿੰਗ 57 ਮਿੰਟ, ਮਤਲਬ ਆਪਾਂ ਟੋਟਲ ਜਿੰਨਾ ਬਰਾਊਜ਼ ਕਰਿਆ 57 ਮਿੰਟ ਕਰਿਆ।
ਹੂੰ ਹੂੰ
ਇੱਥੇ ਆਪਾਂ ਵਿਊ ਸੈਸ਼ਨ 'ਚ ਜਾ ਕੇ ਇਹਨਾਂ ਦੇ ਟੋਟਲ ਦੇਖ ਵੀ ਸਕਦੇ ਹਾਂ।
ਵੀ ਇਹਨਾਂ ਨੇ ਕਿਹੜੇ ਕਿਹੜੇ ਪ੍ਰੋਡਕਟ ਦੇਖੇ ਆ।
ਹਾਂ। ਹਾਂਜੀ, ਵੀ ਇਹ ਪਹਿਲਾਂ ਆਪਦੇ ਅਕਾਊਂਟ ਮਾਈ ਵਾਲਟ 'ਚ ਗਏ, ਫਿਰ ਇਹਨਾਂ ਨੇ ਪਹਿਲਾਂ ਆਹ ਚੀਜ਼ ਉਹ 'ਚ ਕਰੀ, ਐਡ ਟੂ ਕਾਰਟ 'ਚ ਕਰੀ, ਫਿਰ ਇਹ ਪਹਿਲਾਂ ਇਹਨਾਂ ਨੇ website ਖੋਲ੍ਹੀ। ਟੋਟਲ ਜਿਹੜੀ ਜਾਣਕਾਰੀ ਆ ਉਹ ਸਾਰੀ ਆਊਗੀ।
ਓਕੇ, ਵੀ ਇਹ ਕਸਟਮਰ ਨੇ ਆ ਕੇ ਕਿਹੜੀ ਕਿਹੜੀ ਚੀਜ਼ਾਂ ਤੇ ਇੰਟਰਸਟ ਦਿਖਾਇਆ।
ਹਾਂਜੀ, ਲੋਕੇਸ਼ਨ ਵੀ ਆਊਗੀ। ਹਾਂਜੀ। ਹਾਂਜੀ।
ਹੂੰ
ਹਾਂਜੀ। ਹਾਂਜੀ, ਉਹ ਚੀਜ਼ ਸਾਰੀ ਫਿਰ ਆਪਾਂ ਉਹ ਕਸਟਮਰ ਨੂੰ ਸ਼ੋਅ ਵੀ ਕਰ ਸਕਦੇ ਹਾਂ, ਵੀ AI show ਕਰ ਦੂਗਾ ਆਟੋਮੈਟਿਕ ਉਹਨੂੰ।
ਓਕੇ।
ਹਾਂਜੀ, ਅਤੇ ਇੱਥੇ ਨਿਊ ਸਬਸਕ੍ਰਾਈਬਰ, ਜਿਹਨੇ ਆਪਾਂ ਨੂੰ ਸਬਸਕ੍ਰਾਈਬ ਕਰਿਆ ਗਾ, ਇਹ 'ਚ ਉਹ ਚੀਜ਼ ਵੀ ਆਊ।
ਹੋ ਗਿਆ। ਹੋ ਗਿਆ।
ਉਹ ਸਬਸਕ੍ਰਾਈਬਰ ਦੇ ਵੀ ਆਪਾਂ ਨੂੰ ਪੈਸੇ ਮਿਲਣਗੇ ਜਿੰਨੇ ਲੋਕ ਕਰਨਗੇ।
ਅੱਛਾ, ਜਿਹੜੇ ਆਪਾਂ ਨੂੰ ਸਬਸਕ੍ਰਾਈਬ ਕਰਨਗੇ, ਸਬਸਕ੍ਰਾਈਬਰ ਨੂੰ ਤਾਂ ਨਹੀਂ ਕੁਝ ਦੇਣਾ ਪਊਗਾ?
ਹਾਂਜੀ। ਨਹੀਂ, ਉਹਨਾਂ ਨੂੰ ਕੁਛ ਨਹੀਂ ਦੇਣਾ ਪਊ, ਆਪਾਂ ਨੂੰ ਉਨੇ ਸਬਸਕ੍ਰਾਈਬਰ ਦੇ ਹਿਸਾਬ ਨਾਲ ਪੈਸੇ ਮਿਲਣਗੇ ਜਿੰਨੇ ਆਪਣੇ ਸਬਸਕ੍ਰਾਈਬਰ ਹੋਈ।
ਅੱਛਾ, ਜਿਹੜੇ ਆਪਣੇ ਸਬਸਕ੍ਰਾਈਬਰ ਹੋਣਗੇ, ਆਪਾਂ ਨੂੰ ਉਹਦੇ ਹਿਸਾਬ ਨਾਲ ਪੈਸੇ ਮਿਲਣਗੇ, ਪਰ ਸਬਸਕ੍ਰਾਈਬਰ ਨੇ ਕੁਝ ਨਹੀਂ ਦੇਣਾ।
ਹਾਂਜੀ। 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 ਹਾਂਜੀ।
ਯਾਰ, website ਦੇ ਵਿੱਚ ਕਮਾਲ ਪਾਤਾ ਮੁੰਡੇ ਨੇ, ਬੜਾ ਕੁਝ ਪਾਇਆ ਪਿਆ। ਹਾਂ।
ਹਾਂਜੀ, ਜਿਵੇਂ ਇੱਥੇ ਆਪਾਂ ਨੂੰ ਟਰੈਫਿਕ ਓਵਰਵਿਊ ਵੀ ਕਿੰਨੀ ਟਰੈਫਿਕ ਆ ਰਹੀ ਆ, ਆਪਣੀ website ਸਹੀ ਚੱਲ ਰਹੀ ਹੈ।
ਹੂੰ
ਜਿਵੇਂ ਇੱਥੇ ਸਾਰਾ ਗ੍ਰਾਫ ਸ਼ੋਅ ਹੋ ਜਾਊਗਾ ਵੀ ਕਦੋਂ ਵੱਧ ਵਿਜ਼ਿਟਰ ਆਏ, ਕਦੋਂ ਘੱਟ ਆਏ ਵਿਜ਼ਿਟਰ, ਉਹ ਸਾਰੀ ਚੀਜ਼ ਉਹ ਕਿੱਥੋਂ ਆਏ।
ਹੂੰ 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 ਹੂੰ
ਜਿਵੇਂ ਇੱਥੋਂ ਜੇ ਮੰਨ ਲਓ ਆਪਣੇ ਕਿਤੇ ਨਹੀਂ ਆਉਂਦੇ ਬੰਦੇ, ਤਾਂ ਆਪਾਂ ਇੱਥੋਂ ਟਰੈਫਿਕ ਆਹ ਸਾਰੇ ਫੇਸਬੁੱਕ ਤੋਂ ਟਰੈਫਿਕ ਲੈ ਸਕਦੇ ਹਾਂ, Instagram ਤੋਂ ਟਰੈਫਿਕ ਲੈ ਸਕਦੇ ਹਾਂ।
Okay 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 okay. ਆ ਦੇਖੀ ਪ੍ਰੀਤ, ਇੱਥੋਂ ਦੱਸਦਾ ਇਹ ਕਿ ਤੁਹਾਨੂੰ ਗੂਗਲ ਤੋਂ ਡਾਇਰੈਕਟ ਸਰਚ 'ਚ ਕਿੰਨੇ ਬੰਦੇ ਆਏ, ਹਨਾ, ਈਮੇਲ ਥਰੂ ਕਿੰਨੇ ਆਏ, ਫੇਸਬੁੱਕ ਥਰੂ ਕਿੰਨੇ ਆਏ, ਇੰਸਟਾਗ੍ਰਾਮ ਥਰੂ ਕਿੰਨੇ ਆਏ,
ਹਾਂਜੀ। ਹਾਂਜੀ, ਈਮੇਲ ਮਾਰਕੀਟਿੰਗ ਤੋਂ। ਹਾਂਜੀ। ਹਾਂਜੀ। ਹਾਂਜੀ, ਜਿਵੇਂ ਆਪਾਂ ਨੂੰ ਇੱਥੇ ਡਾਇਰੈਕਟ ਹੀ ਆਏ ਆ ਦੋ, ਜਿਵੇਂ ਆਪਾਂ ਹੀ ਸੀਗੇ ਉਹ।
ਡਾਇਰੈਕਟ ਖੋਲੇ ਆ।
ਹਾਂਜੀ, ਵੀ ਡਾਇਰੈਕਟ ਇੰਨੇ ਆ।
ਹੂੰ
ਇਹਦੇ ਨਾਲ ਬੰਦੇ ਨੂੰ ਐ ਵੀ ਹੋ ਜਾਂਦਾ ਵੀ ਇਹ ਸਾਰੇ ਉਹ ਬੰਦੇ ਆ ਜਿਹੜੇ ਸਿੱਧੇ ਆਪਣੀ website ਨੂੰ ਸਰਚ ਕਰਕੇ ਆਏ ਆ, ਨਾ ਕਿ ਗੂਗਲ ਤੋਂ ਆਏ ਆ, ਨਾ ਫੇਸਬੁੱਕ ਤੋਂ ਆਏ ਆ।
ਹੂੰ ਹੂੰ
ਇਹ ਸਾਰੀ ਚੀਜ਼ ਸ਼ੋਅ ਹੋਊਗੀ ਇੱਥੇ।
ਕਿੰਨੇ ਦਿਨਾਂ ਦੇ ਵਿੱਚ ਬਣਾ ਕੇ ਦੇ ਦਿੰਦਾ website? ਕਿੰਨੇ ਦਿਨਾਂ 'ਚ ਪੂਰੀ design ਹੋ ਜਾਂਦੀ ਹੈ?
website ਆਪਣੀ 15 ਜਾਂ 16 ਦਿਨਾਂ 'ਚ website ਪੂਰੀ ਹੋ ਜਾਂਦੀ ਹੈ ਜਿਵੇਂ।
ਕਿੰਨੇ ਦਿਨਾਂ, ਕਿੰਨੇ ਚਿਰ ਲਈ ਇਹ ਵੈਲਿਡ ਆ? ਕਿੰਨੇ ਚਿਰ ਲਈ ਉਹ ਡੋਮੇਨ, ਇਹ website ਕਿੰਨੇ ਚਿਰ ਲਈ ਅਗਲੇ ਕੋਲੇ ਆ?
ਹਾਂ, ਡੋਮੇਨ ਤਾਂ ਜਿਵੇਂ ਸਾਲ ਸਾਲ ਵਾਸਤੇ ਲੈਣਾ ਪੈਂਦਾ ਆਪਾਂ ਨੂੰ ਉਸ ਹਿਸਾਬ ਨਾਲ।
ਉਹ ਹਰ ਸਾਲ ਬੰਦਾ ਖੁਦ ਖਰੀਦੀ ਜਾਊਗਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੂੰ
ਬਾਕੀ ਜੇ ਇਹਦਾ ਕਾਪੀਰਾਈਟ ਕਲੇਮ ਲਾਈਏ ਤਾਂ ਉਹ 11 ਸਾਲ ਤੱਕ ਵੈਲਿਡ ਰਹੂਗਾ, ਵੀ ਜੀ 11 ਸਾਲ ਤੱਕ ਇਹਨੂੰ ਕੋਈ ਵੀ ਕਾਪੀ ਨਹੀਂ ਕਰ ਸਕਦਾ। 11 ਸਾਲ ਬਾਅਦ ਉਹਨਾਂ ਨੂੰ ਆਪਣੇ ਤੋਂ ਮੇਨਟੇਨੈਂਸ ਕਰਾਉਣੀ ਪਊ ਇਹਦੀ, ਆਪਾਂ ਫਿਰ 10 ਸਾਲ ਦਾ ਫਿਰ ਵਧਾ ਦਾਂਗੇ।
ਹੂੰ ਅੱਛਾ, ਅਗਲਾ ਤੇਰੇ ਕੋਲੇ 10 ਸਾਲ ਬਾਅਦ ਫਿਰ, ਜਿਹੜੇ ਕਸਟਮਰ ਤੇਰੇ ਕੋਲੇ ਅੱਜ ਆ ਗਿਆ, ਉਹ 10 ਸਾਲ ਉਹਨੂੰ ਦੁਬਾਰਾ ਪੈਸੇ ਦੇਣ ਦੀ ਲੋੜ ਨਹੀਂ ਤੈਨੂੰ।
ਹਾਂਜੀ। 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 ਹਾਂਜੀ।
ਸਹੀ ਹੈ ਨਾ? ਐਵੇਂ ਹੀ ਹੈ ਨਾ ਗੱਲਬਾਤ?
ਹਾਂਜੀ। ਹਾਂਜੀ। ਹਾਂਜੀ।
ਤੇ
ਨਹੀਂ, 2-2 ਹਜ਼ਾਰ ਮੇਨਟੇਨੈਂਸ ਦਾ ਲੈਂਦੇ ਆ, ਵੀ ਅਸੀਂ ਹਰੇਕ ਮਹੀਨੇ ਵਧਾਵਾਂਗੇ, 2000 ਦੇ ਦਿਓ ਸਾਨੂੰ।
ਤੂੰ 11 ਸਾਲ ਕੋਈ ਮੇਨਟੇਨੈਂਸ ਨਹੀਂ ਲਵੇਂਗਾ।
ਹਾਂਜੀ। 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 ਹਾਂਜੀ, ਆਪਾਂ ਕੋਈ ਮੇਨਟੇਨੈਂਸ ਨਹੀਂ ਲੈਣੀ, ਆਪਾਂ ਸਿਰਫ ਜਿਹੜੀ ਆ ਮੇਨਟੇਨੈਂਸ ਉਦੋਂ 10 ਸਾਲ ਬਾਅਦ ਜਾਂ 11 ਸਾਲ ਬਾਅਦ ਜਦੋਂ ਇਹਨੂੰ ਅਪਗ੍ਰੇਡ ਕਰਨਾ, ਤੇ ਜੇ ਕਸਟਮਰ ਨਹੀਂ ਚਾਹੁੰਦਾ ਵੀ ਅਸੀਂ ਨਹੀਂ ਕਰਾਉਣੀ ਅਪਗ੍ਰੇਡ।
ਹੂੰ ਹੂੰ ਤਾਂ ਉਹਦੀ ਚੱਲੀ ਜਾਵੇ।
ਹਾਂਜੀ। ਹਾਂਜੀ, ਉਹ ਚੱਲੀ ਜਾਊਗੀ, ਪਰ ਬਸ ਉਹ 'ਚ ਇੱਕ ਚੀਜ਼ ਹੋ ਜਾਂਦੀ ਹੈ ਵੀ ਉਹ ਕਾਪੀ ਜੇ ਕਰੂਗਾ ਫਿਰ ਉਦੋਂ ਕਾਪੀਰਾਈਟ ਕਲੇਮ ਨਹੀਂ ਪਊਗਾ, ਕਿਉਂਕਿ ਉਹ ਐਕਸਪਾਇਰ ਹੋ ਜਾਊਗਾ। ਜਿਵੇਂ ਹਜੇ 2035 ਤਾਈਂ ਇਹਦਾ ਹੈਗਾ ਗਾ, ਉਦੋਂ ਤੱਕ ਵੀ ਕੋਈ ਵੀ ਇਹਨੂੰ ਕਾਪੀ ਕਰਦਾ ਤਾਂ ਉਹਨੂੰ ਆਪਾਂ ਨੂੰ ਪੈਸੇ ਦੇਣੇ ਪੈਣਗੇ ਵੀ ਤੁਸੀਂ ਸਾਡੀ ਸਾਈਟ ਕਾਪੀ ਕਰੀ ਆ।
ਹੂੰ ਹੂੰ ਹੂੰ
ਪਰ ਜੇ ਉਦੋਂ ਬਾਅਦ 'ਚੋਂ ਕੋਈ ਕਰਦਾ, ਫਿਰ ਉਸ ਚੀਜ਼ 'ਚ ਜੇ ਇਹਨੂੰ ਕੋਈ ਕਰੈਕ ਕਰਦਾ, ਉਹ ਚੀਜ਼ ਦੀ ਸਿਕਿਉਰਿਟੀ ਖਤਮ ਹੋ ਜਾਂਦੀ ਆ।
ਹੂੰ
ਹਾਂਜੀ, ਵੀ ਇਹ ਵੀ ਮੈਕਸੀਮਮ ਟਾਈਮ ਆਪਣਾ 10-11 ਸਾਲ ਦਾ ਬਣਦਾ ਸੀ, ਮੈਂ ਉਨਾ ਪਾਤਾ।
ਅੱਛਾ,
ਹਾਂਜੀ, ਵੀ ਅਗਲੀ ਵਾਰ ਵੀ ਜਦੋਂ ਕਰਾਵਾਂਗੇ ਉਦੋਂ ਵੀ 10-11 ਸਾਲ ਦਾ ਸਿੱਧਾ ਹੋ ਜਾਊ।
ਜਿਹੜਾ ਜਦੋਂ ਡੋਮੇਨ ਲੈਤਾ ਅਗਲੇ ਨੂੰ, ਸਾਰਾ ਐਡਰੈਸ ਲੈਤਾ, ਉਦੋਂ ਪੂਰੀ ਤਰ੍ਹਾਂ ਨਾਲ ਫੁੱਲੀ ਕੰਟਰੋਲਡ ਉਹਦੀ ਮਾਲਕ ਦੀ ਹੋ ਜੂਗੀ ਇਹ, ਤੇਰਾ ਤਾਂ ਨਹੀਂ ਕੁਛ ਰਹਿ ਜੂਗਾ ਵੀ?
ਹਾਂਜੀ। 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 ਹਾਂਜੀ, ਕੰਪਲੀਟ। ਨਹੀਂ, ਮੇਰਾ ਕੁਛ ਵੀ ਨਹੀਂ, ਆਪਾਂ ਉਹਨਾਂ ਦੀ ਈਮੇਲ ਆਈਡੀ 'ਤੇ ਟ੍ਰਾਂਸਫਰ ਕਰ ਦੇਣੀ ਆ।
ਓਕੇ, ਜਦੋਂ ਇਹ website design ਹੋ ਗਈ, ਤੁਸੀਂ ਉਹਨੂੰ ਈਮੇਲ ਆਈਡੀ ਤੇ ਟਰਾਂਸਫਰ ਕਰ ਦਿਆਂਗੇ, ਫਿਰ ਉਸ ਤੋਂ ਬਾਅਦ ਉਹ ਈਮੇਲ ਆਈਡੀ ਦੇ ਪਾਸਵਰਡ ਨਾਲ ਹੀ ਖੁੱਲੂਗੀ, ਤੇਰਾ ਇਹ 'ਤੇ ਕੋਈ ਅਧਿਕਾਰ ਨਹੀਂ ਰਹਿ ਜੂਗਾ।
ਹਾਂਜੀ। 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 ਹਾਂਜੀ, ਜਿਵੇਂ ਜੇ ਕੋਈ ਵੀ ਚੀਜ਼, ਜੇ ਕੱਲ੍ਹ ਨੂੰ ਬੰਦਾ ਪਾਸਵਰਡ ਭੁੱਲ ਗਿਆ ਤਾਂ ਐਂ ਨਹੀਂ ਵੀ ਇਹ ਸਾਈਟ ਲੋਸਟ ਹੋ ਜੂਗੀ।
ਹੂੰ ਹੂੰ
ਉਹ ਬੰਦਾ ਈਮੇਲ ਆਈਡੀ ਤੋਂ ਕਿਸੇ ਹੋਰ 'ਤੇ ਲਿੰਕ ਕਰ ਸਕਦਾ ਡਾਇਰੈਕਟ ਹੀ।
ਅੱਛਾ।
ਜਾਂ ਜੇ ਇਹਦੇ ਪੰਜ ਓਨਰ ਬਣਾਉਣੇ ਆ ਤਾਂ ਪੰਜ ਵੀ ਬਣਾ ਸਕਦੇ ਆ। ਇਹ 'ਚ ਤਿੰਨ ਤਰ੍ਹਾਂ ਦੀਆਂ ਚੀਜ਼ਾਂ, ਓਨਰ, ਐਡਮਿਨ ਅਤੇ ਮੈਂਬਰ।
ਹੂੰ ਹੂੰ
ਓਨਰ ਜਿਹੜਾ ਉਹ ਕੁਛ ਵੀ ਚੇਂਜ ਕਰ ਸਕਦਾ, ਜਿਵੇਂ ਓਨਰ ਬੰਦੇ ਨੇ ਕਈ ਵਾਰੀ ਰੱਖਣੇ ਹੁੰਦੇ ਆ ਵੀ ਤੁਸੀਂ ਚੇਂਜ ਕਰ ਦਿਓ। ਐਡਮਿਨ ਜਿਹੜੇ ਸਾਰੀ ਚੀਜ਼ ਨੂੰ ਕੰਟਰੋਲ ਕਰਨਗੇ, ਜਿਵੇਂ।
ਬਟ website ਦਾ ਨੁਕਸਾਨ ਨਹੀਂ ਕਰ ਸਕਦੇ ਉਹ, ਪਰ ਉਹ ਵਿੱਚੋਂ ਮੇਨਟੇਨ ਰੱਖ ਸਕਦੇ ਆ।
ਹਾਂਜੀ। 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 ਹਾਂਜੀ।
ਹਾਂ।
ਹਾਂਜੀ, ਅਤੇ ਮੈਂਬਰ ਜਿਹੜੇ ਕੁਛ ਖਰੀਦਣਗੇ।
ਹੂੰ ਹੂੰ
ਹਾਂਜੀ। ਬਾਕੀ ਜਿਹੜੇ ਇੱਕ ਵਿਜ਼ਿਟਰ, ਫਿਰ ਵਿਜ਼ਿਟਰ ਮਤਲਬ ਜਿਹੜੇ ਵਿਜ਼ਿਟ ਕਰਦੇ ਆ, ਖਰੀਦਦੇ ਆ, ਕਿਤੇ ਕਿਤੇ ਨਹੀਂ ਖਰੀਦਦੇ।
ਹੂੰ ਹੂੰ
ਮੈਂਬਰ ਜਿਹੜੇ ਆਪਣੇ ਪੱਕੇ ਕਸਟਮਰ ਆ, ਉਹ ਵਾਲੀ ਚੀਜ਼ ਆ ਜਾਂਦੀ ਹੈ।
ਓਕੇ। ਹੂੰ ਹੂੰ
ਹਾਂਜੀ, ਬਾਕੀ ਇੱਥੇ ਕਸਟਮਰ ਆ ਸਾਰੇ ਆਪਣੇ ਸ਼ੋਅ ਹੁੰਦੇ ਆ ਵੀ ਕਿਵੇਂ ਜਿਵੇਂ ਇਹ ਲੈਪਟਾਪ ਵੀ ਲੁਧਿਆਣੇ ਨਾਲ ਲਿੰਕਡ ਆ, ਮਤਲਬ ਇਹਦੀ ਲੋਕੇਸ਼ਨ ਉੱਥੋਂ ਦੀ ਆਉਂਦੀ ਆ।
ਹੂੰ ਹੂੰ ਕਿਉਂਕਿ ਇਹ ਲੁਧਿਆਣੇ ਤੋਂ ਖਰੀਦਿਆ ਸੀ ਆਪਾਂ।
ਹਾਂ, ਹਾਂਜੀ ਹਾਂਜੀ ਹਾਂਜੀ।
ਹੂੰ।
ਅਤੇ ਜਿਵੇਂ ਉਹ ਕੱਲ੍ਹ ਮਾਮੀ ਜੀ ਦਾ ਫੋਨ ਵੀ, ਉਹ ਵੀ ਲੁਧਿਆਣੇ ਤੋਂ ਉਹਨਾਂ ਨੇ ਲਿੰਕ ਹੋਇਆ ਸੀ, ਤਾਂਹੀਓ ਆਪਣੇ ਦੋ ਲਾਈਵ ਵਿਜ਼ਟਰ ਲੁਧਿਆਣੇ ਤੋਂ ਸ਼ੋਅ ਹੁੰਦੇ ਆ।
ਅੱਛਾ।
ਹਾਂਜੀ, ਲੋਕੇਸ਼ਨ ਵੀ ਸ਼ੋਅ ਹੁੰਦੀ ਹੈ ਵੀ ਲੁਧਿਆਣੇ ਤੋਂ ਇਹਨਾਂ ਨੇ ਵਿਜ਼ਿਟ ਕਰਿਆ ਗਾ।
ਹੂੰ
ਜਿਵੇਂ ਆਹ ਸਾਈਟ ਮੈਂਬਰ ਆ, ਦੇਖੋ, ਆਹ ਸਾਈਟ ਮੈਂਬਰ, ਆਹ ਸਾਈਟ ਮੈਂਬਰ, ਵੀ ਇਹ ਦੋਵੇਂ ਮੇਰੀਆਂ ਆਈਡੀਆਂ ਹੀ ਆ ਜਿਹੜੀਆਂ ਮੈਂ ਲੌਗਇਨ ਕਰੀਆਂ ਗੀਆਂ।
ਹੂੰ। ਆ ਇਹ ਤਾਂ ਜਸਟ ਆਪਾਂ ਦੇਖਣ ਵਾਸਤੇ ਕਰੀਆਂ।
ਹਾਂਜੀ, ਵੀ ਆਹ ਸਾਈਟ ਮੈਂਬਰ, ਆਹ ਸਾਈਟ ਮੈਂਬਰ, ਵੀ ਇਹ ਦੋਵੇਂ ਸਾਈਟ ਮੈਂਬਰ ਆ।
ਹਾਂ।
ਜੇ ਆਪਾਂ ਨੂੰ ਕੋਈ ਵੀ ਬੰਦਾ ਗਲਤ ਲੱਗਦਾ ਤਾਂ ਆਪਾਂ ਇੱਥੋਂ ਉਹਨੂੰ ਡਿਲੀਟ ਵੀ ਕਰ ਸਕਦੇ ਵੀ।
ਹੂੰ। ਤੇ ਜਿਹੜਾ ਵੀ ਸੱਜਣ website design ਕਰਾਉਣੀ ਚਾਹੁੰਦਾ ਆਪਣੇ ਕੰਮਕਾਰ ਲਈ, ਮੈਂ ਮਤਲਬ ਇੱਕ ਬੇਨਤੀ, ਪਤਾ ਕੀ ਗੱਲ ਆ, ਐਡਵਾਂਸ ਪੈਸਿਆਂ ਲਈ ਮੈਂ ਸਿਰਫ ਤਾਂ ਕਹਿ ਰਿਹਾ ਕਿਉਂਕਿ ਨਾ ਇੱਕ ਬੰਦੇ ਨੇ ਸਾਨੂੰ website design ਕਰਨ ਲਈ ਕਹੀ, ਕਰ ਦਿਓ, 15 ਦਿਨ ਲਗਾਤਾਰ ਲੱਗਿਆ ਰਿਹਾ।
ਹਾਂਜੀ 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 ਹਾਂਜੀ
15 ਦਿਨਾਂ ਬਾਅਦ ਹੁਣ website ਪੂਰੀ ਤਰ੍ਹਾਂ ਨਾਲ ਬਣ ਕੇ ਰੈਡੀ ਆ ਤੇ ਹੁਣ ਉਹ ਮੈਸੇਜ ਦਾ ਕੋਈ ਜਵਾਬ ਨਹੀਂ ਦੇ ਰਹੇ, ਤੇ ਜਵਾਕ 15 ਦਿਨ ਦਿਨ ਰਾਤ ਭਕਾਈ ਕਰੀ ਗਿਆ।
ਹਾਂਜੀ
30,000 ਲਾਈਨ ਦੀ ਕੋਡਿੰਗ ਕਰਨੀ ਕੋਈ ਛੋਟੀ ਗੱਲ ਨਹੀਂ ਹੁੰਦੀ। ਤਾਂ ਇਸ ਕਰਕੇ ਬੇਨਤੀ ਆ, ਜ਼ਿੰਮੇਵਾਰੀ ਮੇਰੀ ਆ, ਗਾਰੰਟੀ ਮੇਰੀ ਆ, website ਬਣ ਗਈ, ਤੁਸੀਂ ਸਿਰਫ ਇਹ ਕਹਿਣਾ ਕਿ ਸਾਨੂੰ ਪਸੰਦ ਨਹੀਂ ਆਈ website, ਤੁਸੀਂ ਆਪਦੇ ਪੈਸੇ ਵਾਪਸ ਲੈ ਲਿਓ, ਪਰ ਐਡਵਾਂਸ ਪੈਸੇ ਅੱਧੇ ਲਵਾਂਗੇ।
ਹਾਂਜੀ।
ਸਹੀ ਗੱਲ ਆ ਨਾ ਪ੍ਰੀਤ? ਐਡਵਾਂਸ ਪੈਸੇ ਅੱਧੇ ਲਵਾਂਗੇ ਵੀਰੇ। ਅਗਲਾ website ਆਰਡਰ ਕਰ ਦਿੰਦਾ, website ਸਾਨੂੰ ਭੇਜ ਦਿੰਦਾ ਵੀ ਇਸ ਤਰ੍ਹਾਂ ਦੀ website ਬਣਨੀ ਚਾਹੀਦੀ ਆ, ਅਸੀਂ ਉਹ ਕਾਪੀ ਨਹੀਂ ਕਰਦੇ, ਅਸੀਂ ਉਸ ਤਰ੍ਹਾਂ ਦੀ website ਬਣਾ ਦਿੰਦੇ ਆ।
ਹਾਂਜੀ
ਪਰ ਜਦੋਂ ਬਣ ਜਾਂਦੀ ਆ, ਇੰਨੀ ਭਕਾਈ ਹੋਣ ਤੋਂ ਬਾਅਦ ਅਗਲਾ ਬਾਈ ਮੁੜ ਕੇ ਮੈਸੇਜ ਦਾ ਜਵਾਬ ਨਹੀਂ ਦਿੰਦਾ, ਉਹਨਾਂ ਦਾ ਇਰਾਦਾ ਬਦਲ ਜਾਂਦਾ, ਪਤਾ ਨਹੀਂ ਅਗਲਾ ਕੇਰਾਂ ਕਹਿ ਬਹਿੰਦਾ ਤੇ ਉਹ ਸਵਾਦ ਨਹੀਂ ਆਉਂਦਾ, ਉਸ ਤੋਂ ਬਾਅਦ ਮਜ਼ਾ ਨਹੀਂ ਆਉਂਦਾ।
ਹਾਂਜੀ ਹਾਂਜੀ
ਇਸ ਕਰਕੇ ਵੀਰੇ ਅਸੀਂ ਅੱਧੇ ਪੈਸੇ ਲਵਾਂਗੇ। ਹਾਂ, ਤੁਹਾਨੂੰ website ਲੈ ਹੈਂਡ ਓਵਰ ਕਰਨ ਵੇਲੇ ਤੁਹਾਨੂੰ website ਪਸੰਦ ਨਾ ਆਈ, ਵੀ ਸਾਨੂੰ ਇਹ ਕੰਮ ਇਹਦਾ ਵਧੀਆ ਨਹੀਂ ਲੱਗਿਆ, ਜੋ ਕਿਹਾ ਸੀ ਉਹ ਨਹੀਂ ਹੋਇਆ, ਤਾਂ ਤੁਹਾਡੇ ਪੈਸੇ ਪੂਰੇ ਦੇ ਪੂਰੇ ਵਾਪਸ। ਸਹੀ ਹੈ ਨਾ? ਪਰ ਬਾਕੀ ਦੇ ਅੱਧੇ ਪੈਸੇ ਅਸੀਂ ਹੈਂਡ ਓਵਰ ਕਰਨ ਵੇਲੇ ਲਵਾਂਗੇ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਨਾ ਬਾਈ? ਜ਼ਿੰਮੇਵਾਰੀ ਫੁੱਲ ਹੈ, ਮਤਲਬ ਗਾਰੰਟੀ ਮੇਰੀ ਆ। ਪੇਮੈਂਟ ਮੈਥਡ ਲੱਗਣਾ ਤੁਹਾਡਾ,
ਆ ਸਾਰੇ ਪੇਮੈਂਟ ਮੈਥਡ ਆ, ਦੇਖੋ ਜਿਵੇਂ ਆ।
ਤੁਹਾਡੇ ਪੇਮੈਂਟ ਮੈਥਡ ਲਾ ਕੇ ਦੇਣੇ, ਤੁਹਾਡੇ ਕੰਟੈਕਟ ਲਾ ਕੇ ਦੇਣੇ, ਤੁਹਾਡਾ ਹਰੇਕ ਚੀਜ਼ ਜੋ ਤੁਹਾਡੀ website ਦੇ ਵਿੱਚ ਇੱਛਾ, ਜਿਸ ਤਰ੍ਹਾਂ ਦਾ ਤੁਹਾਡਾ ਘੋੜਿਆਂ ਦਾ ਕਾਰੋਬਾਰ ਆ, ਤੁਹਾਡਾ ਫੀਡ ਦਾ ਕਾਰੋਬਾਰ ਆ, ਤੁਹਾਡਾ ਕੱਪੜੇ ਦਾ ਕਾਰੋਬਾਰ ਆ, ਤੁਹਾਡਾ ਕਢਾਈ ਦਾ ਕਾਰੋਬਾਰ ਆ, ਤੁਹਾਡਾ ਕਿਸੇ ਵੀ ਤਰ੍ਹਾਂ ਦਾ ਯਾਰ, ਤੁਹਾਡਾ ਸਪੇਅਰ ਪਾਰਟਸ ਦਾ ਕਾਰੋਬਾਰ ਆ, ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਆ, ਤੁਸੀਂ ਇੱਕ ਵਾਰੀ ਇਹ ਮੁੰਡੇ ਤੋਂ website ਬਣਾ ਕੇ ਦੇਖਿਓ।
ਹਾਂਜੀ
ਜਿਹੜੀ website ਯਾਰ ਮਾਰਕੀਟ ਦੇ ਵਿੱਚ ਤੁਹਾਨੂੰ ਕਿਸੇ ਮੁੱਲ ਵੀ ਨਹੀਂ ਕੋਈ ਬਣਾ ਕੇ ਦੇ ਸਕਦਾ, ਉਹ ਤੁਹਾਨੂੰ ਆਮ website ਦੇ ਮੁੱਲ ਦੇ ਵਿੱਚ ਇਹ ਮੁੰਡਾ ਬਣਾ ਕੇ ਦੇਊਗਾ। ਜਿਹੜੇ ਮੁੰਡੇ website ਦੇ ਥਰੂ ਕਮਾਈ ਕਰਨੀ ਚਾਹੁੰਦੇ ਆ, ਚੰਗੇ ਲਿਖਾਰੀ ਆ, ਚੰਗੇ ਡਿਜ਼ਾਈਨਰ ਆ, ਚੰਗੇ ਹੋਰ ਆ, ਉਹ ਵੀ ਵੈਬਸਾਈਟਾਂ ਦੇ ਥਰੂ ਕਮਾਈ ਕਰਨਾ ਚਾਹੁੰਦੇ ਆ, ਉਹ ਵੀ ਸੰਪਰਕ ਕਰਿਓ, website ਬਣਾ ਕੇ ਦੇਵਾਂਗੇ। website ਤੇ ਡਾਇਰੈਕਟ ਵਿਜ਼ਿਟ ਕਰਨ ਦੇ ਵੀ ਤੁਹਾਨੂੰ ਪੈਸੇ ਮਿਲਣਗੇ, ਗੂਗਲ ਤੁਹਾਨੂੰ ਪੈਸੇ ਦੇਊਗਾ। ਵੀਡੀਓ ਕਿਹੋ ਜਿਹੀ ਲੱਗੀ ਦੱਸਿਓ ਵੀ, ਕਮੈਂਟ ਵੀ ਕਰਿਓ, ਸਾਡੇ ਬੱਚੇ ਦਾ ਫਿਊਚਰ ਕਿਹੋ ਜਿਹਾ ਲੱਗਿਆ ਇਹ ਵੀ ਦੱਸਿਓ ਜਰੂਰ, ਤੇ ਬਾਈ ਸ਼ੇਅਰ ਕਰ ਦਿਓ। ਇਹੋ ਜਿਹੇ ਜਵਾਕ ਤਾਂ ਗਲੀਆਂ ਦੇ ਵਿੱਚੋਂ ਬਾਈ ਫੜ ਫੜ ਕੇ ਲਿਆਉਣੇ ਪੈਂਦੇ ਹੁੰਦੇ ਆ ਵੀ ਬਾਈ ਤੂੰ ਕਿੱਥੇ ਫਿਰਦਾ, ਕਿੱਥੇ ਫਿਰਦਾ। ਸਾਰੀ ਦਿਹਾੜੀ ਮੱਥਾ ਮਾਰਦਾ, ਕੰਮ ਕਰਦਾ, ਲੋੜ ਸੀ ਰੋਜੀ ਰੋਟੀ ਦੀ ਤਾਂ ਕਰਦਾ, ਅਸਲ ਦੇ ਵਿੱਚ ਲੋੜ ਕਾਢ ਦੀ ਮਾਂ ਹੁੰਦੀ ਆ। ਤੇ ਸਾਡੇ ਬੱਚੇ ਨੇ ਬਹੁਤ ਸਾਡਾ ਨਾਂ ਚਮਕਾਇਆ, ਬੜੀ ਇੱਜ਼ਤ ਬਣਾਈ ਆ। ਸ਼ੇਅਰ ਕਰਿਓ, ਪਰ ਕੀਤਾ ਸਾਰਾ ਕੁਝ ਤੁਸੀਂ ਆ। ਮੈਂ ਇਹਦੀ ਵੀਡੀਓ ਪਾ ਦਿੰਦਾ, ਲੋਕ ਬਸ ਉਹੀ ਧੜਾਧੜ ਸ਼ੇਅਰ ਕਰ ਦਿੰਦੇ ਆ, ਪਰ ਬੰਦਾ ਕੰਮ ਦਾ। ਕੰਟੈਕਟ ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ ਸਾਡੇ ਜਵਾਕ ਦਾ। ਕਿਸੇ ਵੀ ਤਰ੍ਹਾਂ ਦੀ website ਦੇ ਸੰਬੰਧ ਵਿੱਚ ਜਾਣਕਾਰੀ ਹੈ, ਫੋਨ ਕਰਿਓ, ਬਣਾ ਕੇ ਗਾਰੰਟੀ ਨਾਲ ਤੁਹਾਡੀ ਤਸੱਲੀ ਕਰਾ ਕੇ ਤੋਰਾਂਗੇ।